ਪਿੰਡ ਗੁੰਨੋਵਾਲ ਵਿੱਚ ਮੰਨ ਨੀਵਾ ਮੱਤ ਉੱਚੀ ਸੇਵਾ ਸੁਸਾਇਟੀ ਵੱਲੋਂ ਪਿੰਡ ਦੇ ਗੁਰਦੁਆਰੇ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਮੰਨ ਨੀਵਾ ਮੱਤ ਉੱਚੀ ਸੇਵਾ ਸੁਸਾਇਟੀ ਵੱਲੋਂ ਤੇ ਗੁੰਨੋਵਾਲ ਵਾਸੀਆਂ ਦੇ ਸਹਿਯੋਗ ਨਾਲ 28 ਫਰਵਰੀ ਦਿਨ ਸ਼ੁੱਕਰਵਾਰ ਨੂੰ ਗਰੀਬ ਕੁੜੀਆਂ ਦੇ ਆਨੰਦ ਕਾਰਜ ਕਰਵਾਏ ਜਾਣਗੇ।
ਭਾਜੀ, ਇਹ ਇਕੱਠ ਕੀਤਾ ਵਾ ਕਿ ਪਿੰਡ ਦੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਅਸੀਂ ਵਿਆਹ ਕਰਨ ਜਾ ਰਹੇ ਹਾਂ 28 ਫਰਵਰੀ ਦਿਨ ਸ਼ੁੱਕਰਵਾਰ ਨੂੰ।
ਠੀਕ ਹੈ ਜੀ।
ਇਹ ਸਾਰੇ ਨਗਰ ਵੱਲੋਂ, ਗੁੰਨੋਵਾਲ ਵੱਲੋਂ, ਸਾਰੇ ਪਿੰਡ ਦੀ ਸੇਵਾ ਸੁਸਾਇਟੀ ਦੇ ਨਾਲ ਕੀਤਾ ਜਾ ਰਿਹਾ। ਸਾਡੀ ਸੇਵਾ ਸੁਸਾਇਟੀ ਦਾ ਨਾਂ ਹੈ ਮਨ ਨੀਵਾ ਮੱਤ ਉੱਚੀ 13 13। ਜਾਣੀ ਕਿ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਵੀ ਲੋੜਵੰਦ ਪਰਿਵਾਰ ਹੈਗੇ ਆ ਵੀ ਸਾਨੂੰ ਆਪਣਾ ਨਾਂ ਲਿਖਾ ਦੇਣ ਤੇ ਅਸੀਂ ਉਹਨਾਂ ਦੇ ਗਰੁੱਪ ਵਿੱਚ ਆਪਣੇ ਇੱਥੇ ਗੁੰਨੋਵਾਲ ਪਿੰਡ ਵਿਆਹ ਕੀਤੇ ਜਾਣ ਤੇ ਵਧੀਆ ਢੰਗ ਨਾਲ ਰੋਟੀ ਪਾਣੀ, ਚਾਹ ਪਾਣੀ, ਜੋ ਵੀ ਜਿੰਨੇ ਜੋਗੇ ਵੀ ਹੈਗੇ ਸੇਵਾ ਕਰਾਂਗੇ ਤੇ ਸਾਡਾ ਸਾਥ ਦਿੱਤਾ ਜਾਵੇ, ਪਿੰਡ ਵੱਲੋਂ ਵੀ ਸਾਥ ਦਿੱਤਾ ਜਾਵੇ, ਹੋਰ ਵੀ ਪਿੰਡਾਂ ਵੱਲੋਂ ਸਾਨੂੰ ਸਾਥ ਦਿੱਤਾ ਜਾ ਰਿਹਾ ਆ ਤੇ ਬਹੁਤ ਸਹਿਯੋਗ ਮਿਲ ਰਿਹਾ ਸਾਡੇ ਵੀਰਾਂ ਦਾ। NRI ਵੀਰ ਜਿਹੜੇ ਸਾਡੇ ਦੇਸਾਂ ਪਰਦੇਸਾਂ 'ਚ ਬੈਠੇ ਆ, ਉਹ ਸਾਨੂੰ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਅਸੀਂ ਚਾਹੁੰਦੇ ਵੀ ਇਦਾਂ ਹੀ ਸਾਨੂੰ ਸਾਥ ਮਿਲਦਾ ਰਹੇ ਤੇ ਅਸੀਂ ਹਰ ਸਾਲ ਇਸ ਜਿਹੜਾ ਉਪਰਾਲਾ ਕੀਤਾ ਤੇ ਅਸੀਂ ਹਰ ਸਾਲ ਇਹ ਵਿਆਹ ਕਰਿਆ ਕਰੀਏ ਧੀਆਂ ਦੇ ਲੋੜਵੰਦ ਪਰਿਵਾਰਾਂ ਦੇ।
ਕਿੰਨੇ ਕਿੰਨੇ ਵਿਆਹ ਕਰਨੇ ਤੁਸੀਂ?
ਅਸੀਂ ਚਾਹੁੰਦੇ ਸੀ ਵੀ ਪੰਜ ਵਿਆਹ ਕੀਤੇ ਜਾਣ। ਹਜੇ ਸਾਡੇ ਕੋਲ ਤਿੰਨਾਂ ਜਣਿਆਂ ਦੀ ਲਿਸਟ ਆਈ ਹੈ, ਤਿੰਨਾਂ ਦੇ ਨਾਂ ਆਏ ਆ ਤੇ ਅਸੀਂ ਚਾਹੁੰਦੇ ਵੀ ਜਿਹੜੇ ਇੱਕ ਦੋ ਰਹਿੰਦੇ, ਕੋਈ ਲੋੜਵੰਦ ਪਰਿਵਾਰ ਕੋਈ ਵੀ ਹੈਗਾ ਤੇ ਸਾਨੂੰ ਨਾਂ ਲਿਖਾ ਦੇਣ। 28 ਫਰਵਰੀ ਦਿਨ ਸ਼ੁੱਕਰਵਾਰ।
ਤੇ ਤੁਸੀਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਕਰਨ ਡਏ ਜੀ?
ਇਹ ਇੱਕ ਅਸੀਂ ਸੁਸਾਇਟੀ ਬਣਾਈ ਸੀ ਸ਼ੁਰੂ ਤੋਂ। ਅਸੀਂ ਪਹਿਲਾਂ ਵੀ ਕੁਝ ਛੋਟੇ ਛੋਟੇ ਕੰਮ ਕਰਦੇ ਆ ਤੇ ਸਾਡੇ ਜਿਹੜੇ ਨੌਜਵਾਨ ਜਿੰਨੇ ਆ, ਸਾਡੇ ਭਰਾ ਸਾਡੇ ਕੋਲ ਖਲੋਤੇ ਆ, ਸਾਰਿਆਂ ਦੇ ਮਨ ਦੇ ਰੀਝ ਆ ਵੀ ਅਸੀਂ ਵੀ ਬਾਹਰ ਪਿੰਡਾਂ 'ਚ ਜਾਂਦੇ ਆ, ਦੇਖਦੇ ਆ ਜਾ ਕੇ ਵੀ ਉੱਥੇ ਗਰੁੱਪਾਂ 'ਚ ਵਿਆਹ ਕੀਤੇ ਜਾਂਦੇ ਆ। ਅਸੀਂ ਚਾਹੁੰਦੇ ਵੀ ਜਿਹੜੀਆਂ ਸਾਡੇ ਪਿੰਡ ਦੀਆਂ ਧੀਆਂ ਵਾ ਜਾਂ ਹੋਰ ਲਾਗੋਂ ਸਾਡੇ, ਅਸੀਂ ਉਹਨਾਂ ਦੇ ਵੀ ਆਪਣੇ ਪਿੰਡ ਦੇ ਵਿੱਚ ਹੀ ਇਹ ਸਾਰਾ ਕੰਮ ਕੀਤਾ ਜਾਵੇ। ਸਾਰੇ ਵੀਰ ਸਾਨੂੰ ਹੌਸਲਾ ਦਿੰਦੇ ਆ ਵੀ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਕਰੋ ਅੱਗੇ ਹੋ ਕੇ ਤੇ ਅਸੀਂ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ।